ਮੁੰਡੇ ਨੂੰ ਤਾਂ ਜਨਾਨੀ ਸ਼ਮਸ਼ੇਰ ਕਿੱਥੇ ਹੈ?
ਨਹੀਂ, ਮੈਨੂੰ ਲੱਗਦਾ
ਸ਼ਮਸ਼ੇਰ।
ਸਰ।
ਡੈੱਡ ਬੋਡੀ ਲਗਾਉਣ ਵਾਸਤੇ ਨਾ, ਡੈੱਡ ਬੋਡੀ ਲਗਾਉਣ ਵਾਸਤੇ।
ਮੈਂ ਦੇ
ਹਾਂ ਮਾਤਾ ਜੀ।
ਉਹ ਤਾਂ ਕਹਿੰਦੇ ਬਾਅਦ ਚ ਲਿਖਾਵਾਂਗੇ, ਫਿਰ ਆਪ ਸਹਿਮਤ ਹੋ ਗਏ ਇਹੀ ਤਰੀਕੇ ਨਾਲ।
ਲੱਖੇ, ਲੱਖੇ, ਕਾਗਜ਼ ਆਏ ਗੱਡੀ 'ਚ, ਗੱਡੀ 'ਚ।
ਕੀ ਨਾਮ ਆਪਣਾ?
ਸਰਬਜੀਤ ਸਿੰਘ।
ਕੀ ਕਹਿਣਾ ਚਾਹੁੰਦਾ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਅੱਜ 1:30 ਵਜੇ ਦੀ ਆਈ, ਸਾਨੂੰ 5 ਵਜੇ ਪਤਾ ਲੱਗਦਾ, ਉਹ ਵੀ ਜੋ ਪੰਚਾਇਤ ਮੈਂਬਰ ਭੇਜਤੇ ਇਹਨਾਂ ਨੇ ਵੀ ਤੁਹਾਡੇ ਮੁੰਡੇ ਨੇ ਉੱਥੇ ਉਹਨਾਂ ਦੇ ਘਰੇ ਜਾ ਕੇ ਸੁਸਾਈਡ ਕਰ ਲਿਆ। ਸੁਸਾਈਡ ਐ ਕਰ ਲਿਆ ਵੀ ਜਦ ਆਪਾਂ ਸਾਰੇ ਘਰੇ ਇਹਨਾਂ ਦੇ ਚਵਾਰੇ ਵਿੱਚ ਕਿਵੇਂ ਚੜ ਗਿਆ ਉਹ, ਹਾਂ। ਫਿਰ ਇਹਨਾਂ ਨੇ ਮਾਰ ਕੇ ਉਹ ਬੈੱਡ ਦੇ ਉੱਤੇ ਪਾਇਆ ਪਿਆ, ਉਹ ਬੈੱਡ ਦੇ ਉੱਤੇ ਕਿਵੇਂ ਪੈ ਗਿਆ ਉਹ। ਫਿਰ ਇਹਨਾਂ ਨੇ ਉਹ ਜਿਹੜਾ ਮੋਬਾਈਲ ਸੀ ਉਹ ਵੀ ਖੋਹ ਲਿਆ ਇਹਨਾਂ ਨੇ, ਉਹਦੇ ਕੋਲੋਂ ਉਹ ਲੁਕੋ ਲਿਆ ਹਨਾ। ਸਾਨੂੰ ਤਾਂ ਇਹਨਾਂ ਨੇ ਜੇ ਸਾਨੂੰ ਜਥੇਦਾਰ ਦੇ ਕਾਲ ਕਰਕੇ ਅਸੀਂ 100 ਡਾਕਟਰ ਦੇ ਲੈ ਕੇ ਜਾਂਦੇ, ਕਿਤੇ ਵੀ ਲੈ ਕੇ ਜਾਂਦੇ ਅਸੀਂ ਆਪਦੇ ਨੂੰ।
ਤੁਹਾਡਾ ਕੀ ਲੱਗਦਾ ਸੀ ਉਹ?
ਮੇਰਾ ਭਤੀਜਾ ਜੀ।
ਕੀ ਜੌਬ ਕਰਦਾ ਸੀ?
ਇਹ ਪੰਜਾਬ ਪੁਲਿਸ ਸੀਗਾ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਪੁਲਿਸ ਨੇ ਕਾਰਵਾਈ ਕੀਤੀ ਕੋਈ ਹੁਣ ਤੱਕ?
ਕੋਈ ਹਲੇ ਕੁਛ ਨਹੀਂ ਕਰੀ ਕਾਰਵਾਈ ਜੀ। ਉਹ ਤਾਂ ਉਹਨਾਂ ਦੀ ਪੱਖ ਲੈ ਰਹੇ ਨੇ ਸਾਰੇ।
ਕਿੰਨੇ ਵਜੇ ਘਟਨਾ? ਘਟਨਾ ਕਿੰਨੇ ਵਜੇ ਦੀ ਹੋਈ ਹੈ?
ਹਾਂਜੀ?
ਘਟਨਾ ਕਿੰਨੇ ਵਜੇ ਹੋਈ ਹੈ?
ਇਹ 1:30 ਵਜੇ ਹੋਈ ਆ ਜੀ।
ਹੁਣ ਕਿੰਨੇ ਵੱਜ ਚੁੱਕੇ ਆ?
ਹੁਣ ਵੱਜ ਗਏ ਮੇਰੇ 8 ਵੱਜ ਗਏ ਜੀ।
ਰਾਤ ਦੇ 8 ਵੱਜ ਚੁੱਕੇ ਨੇ।
ਰਾਤ ਦੇ 8 ਕੋਈ ਕਾਰਵਾਈ ਨਹੀਂ ਕੀਤੀ ਜੀ ਇਹਨਾਂ ਨੇ।
8 ਘੰਟੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਸਹੀ ਕਰਾਓ।
ਸ਼ਮਸ਼ੇਰ।
ਐਸਪੀ ਸਾਹਿਬ, ਕੀ ਮਾਮਲਾ ਹੈਗਾ ਜਿਹੜਾ ਇੱਕ ਮੁੰਡੀਆਂ ਦੇ ਜਿਹੜੇ ਗਨਮੈਨ ਨੇ ਇੱਕ ਆਪਣੇ ਆਪ ਨੂੰ, ਕੀ ਹੈਗਾ ਜੀ?
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਕਿਸੇ ਨੇ ਆਪਣੀ ਗਨ ਨਾਲ ਕੋਈ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ ਉਰੇ, ਕੋਈ ਗੁਰਕੀਰਤ ਹੈ ਲੜਕਾ, ਮੁੰਡੀਆਂ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆਂ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ, ਉਹਦੀ ਸੁਸਾਈਡ ਲੱਗੀ ਸੀਗੀ। ਤੇ ਅਸੀਂ ਉਹ ਐਫਐਸਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ। ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਜੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਇਹਨੂੰ ਸਾਰਾ ਕਲੀਅਰ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਜਸਪਾਲ ਸਿੰਘ ਦਾ ਨਾਮ ਹੈ ਜੀ ਸਾਹਿਬ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਸੀਗਾ ਮੈਟਰ, ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤਾਂ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।
ਨਹੀਂ, ਉਹਨਾਂ ਦੇ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਵਾਲਾ ਕੁਝ? ਹਾਂਜੀ ਜੀ ਸਰ, ਓਕੇ, thank you.